ਸਤਿ ਸ਼੍ਰੀ ਅਕਾਲ, Punjab Lok Awaz ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਦੋਸਤੋ, ਇਸ ਵਕਤ ਦੀ ਜਿਹੜੀ ਅਹਿਮ ਖਬਰ ਹੈ ਉਹ ਭਾਰਤੀ ਫੌਜ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਫੌਜ ਦੇ ਵੱਲੋਂ ਜਿਹੜੀਆਂ ਤਿਆਰੀਆਂ ਨੇ ਉਹ ਲਗਾਤਾਰ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਭਾਰਤੀ ਫੌਜ ਦੇ ਵੱਲੋਂ ਜੈਸਲਮੇਰ ਦੇ ਵਿੱਚ ਜਿਹੜਾ ਸੈਨਾ ਦਾ ਅਭਿਆਸ ਹੈ ਉਹ ਸ਼ੁਰੂ ਕਰ ਦਿੱਤਾ ਗਿਆ ਹੈ। ਸੈਨਾ ਆਪਣੇ ਜਿਹੜੇ ਸੁਰੱਖਿਆ ਬਲ ਦੇ ਦਸਤਿਆਂ ਨੂੰ ਲੈ ਕੇ ਉੱਥੇ ਅਭਿਆਸ ਹੈ ਜਿਹੜਾ ਕਰਨਾ ਸ਼ੁਰੂ ਕਰ ਦਿੱਤਾ ਹੈ ਸੈਨਾ ਦੇ ਵੱਲੋਂ। ਦੱਸ ਦਈਏ ਕਿ ਪਹਿਲਗਾਮ ਹਮਲੇ ਤੋਂ ਬਾਅਦ ਵਿੱਚ ਦੇਸ਼ ਦੇ ਵਿੱਚ ਕਾਫੀ ਜਿਹੜਾ ਮਾਹੌਲ ਹੈ ਉਹ ਤਣਾਅਪੂਰਨ ਬਣ ਗਿਆ, ਤਾਂ ਦੂਜੇ ਪਾਸੇ ਪਾਕਿਸਤਾਨ ਵੱਲੋਂ ਵੀ ਜਿਹੜੇ ਉਲਟੇ ਸਿੱਧੇ ਬਿਆਨ ਹੈ ਲਗਾਤਾਰ ਦਿੱਤੇ ਜਾ ਰਹੇ ਨੇ। ਤਾਂ ਇਸ ਸਭ ਦੇ ਚੱਲਦਿਆਂ ਹੀ ਦੋਵਾਂ ਦੇਸ਼ਾਂ ਨੇ ਜਿਹੜੀਆਂ ਫੌਜਾਂ ਨੇ ਉਹ ਹਰਕਤ ਦੇ ਵਿੱਚ ਆ ਗਈਆਂ ਨੇ। ਤਾਂ ਹੁਣ ਜਿਹੜੀ ਭਾਰਤੀ ਫੌਜ ਹੈ ਉਸ ਦੇ ਵੱਲੋਂ ਵੀ ਜੈਸਲਮੇਰ ਦੇ ਵਿੱਚ ਜਿਹੜਾ ਸੈਨਾ ਦਾ ਅਭਿਆਸ ਹੈ ਉਹ ਕੀਤਾ ਗਿਆ। ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਜਿਹੜੇ ਟੈਂਕ ਨੇ ਫੌਜ ਦੇ ਉਹ ਧਰਤੀ ਪੱਟਦੇ ਹੋਏ ਨਜ਼ਰ ਆ ਰਹੇ ਨੇ। ਫੌਜ ਦੇ ਵੱਲੋਂ ਇਸ ਤਰ੍ਹਾਂ ਜਿਹੜਾ ਯੁੱਧ ਅਭਿਆਸ ਹੈ ਉਹ ਉਦੋਂ ਹੀ ਕੀਤਾ ਜਾਂਦਾ ਜਦੋਂ ਕਦੇ ਮਾਹੌਲ ਹੈ ਜਿਹੜਾ ਤਣਾਅਪੂਰਨ ਬਣ ਬਣਿਆ ਹੋਇਆ ਹੁੰਦਾ ਹੈ। ਤਾਂ ਇਸ ਵਕਤ ਵੀ ਜਿਹੜਾ ਮਾਹੌਲ ਹੈ ਬਹੁਤ ਜ਼ਿਆਦਾ ਤਣਾਅਪੂਰਨ ਹੈ। ਦੋਨਾਂ ਦੇਸ਼ਾਂ ਦੇ ਵਿੱਚ ਲਗਾਤਾਰ ਬਿਆਨਬਾਜ਼ੀ ਹੋ ਰਹੀ ਹੈ, ਪਾਕਿਸਤਾਨ ਵਾਲੇ ਪਾਸੇ ਤੋਂ ਵੀ ਤਾਂ ਭਾਰਤ ਵਾਲੇ ਪਾਸੇ ਤੋਂ ਵੀ। ਭਾਰਤ ਵਾਲੇ ਪਾਸੇ ਜੇਕਰ ਗੱਲ ਕਰੀਏ ਤਾਂ ਫੌਜ ਦੇ ਵੱਲੋਂ ਜਿਹੜੀਆਂ ਤਿਆਰੀਆਂ ਨੇ ਉਹ ਖਿੱਚੀਆਂ ਹੋਈਆਂ ਨੇ, ਤਾਂ ਲਗਾਤਾਰ ਫੌਜ ਆਪਣਾ ਜਿਹੜਾ ਯੁੱਧ ਅਭਿਆਸ ਆ ਉਹ ਰਾਜਸਥਾਨ ਦੇ ਜੈਸਲਮੇਰ 'ਚ ਕਰ ਰਹੀ ਹੈ। ਤਾਂ ਦੂਜੇ ਪਾਸੇ ਪਾਕਿਸਤਾਨ ਤੋਂ ਵੀ ਬਹੁਤ ਸਾਰੀਆਂ ਜਿਹੜੀਆਂ ਫੌਜ ਦੀਆਂ ਵੀਡੀਓਜ਼ ਨੇ ਸਾਹਮਣੇ ਆ ਰਹੀਆਂ ਨੇ। ਸੋਸ਼ਲ ਮੀਡੀਆ ਤੇ ਲਗਾਤਾਰ ਵੀਡੀਓ ਜਿਹੜੀਆਂ ਅਪਲੋਡ ਕੀਤੀਆਂ ਜਾ ਰਹੀਆਂ ਨੇ ਪਾਕਿਸਤਾਨ ਦੇ ਵੱਲੋਂ। ਕਿਸ ਤਰੀਕੇ ਦੇ ਨਾਲ ਜਿਹੜੀ ਫੌਜ ਹੈ ਉਸ ਉਹਨਾਂ ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਫੌਜ ਹੈ ਉਹ ਬਾਰਡਰਾਂ ਵੱਲੋਂ ਆਪਣੇ ਟੈਂਕਾਂ ਤੇ ਹੋਰ ਜਿਹੜੀਆਂ ਗੱਡੀਆਂ ਦੇ ਨਾਲ ਵੱਧਦੀ ਹੋਈ ਨਜ਼ਰ ਆ ਰਹੀ ਹੈ। ਤਾਂ ਪਾਕਿਸਤਾਨ ਦੀ ਫੌਜ ਵੀ ਪੂਰੀ ਜਿਹੜੀ ਤਿਆਰ ਬਰ ਤਿਆਰ ਹੈ। ਤਾਂ ਉਧਰ ਭਾਰਤ ਜਿਹੜੀ ਭਾਰਤ ਦੀ ਫੌਜ ਹੈ ਉਸ ਦੇ ਵੱਲੋਂ ਵੀ ਜਿਹੜਾ ਯੁੱਧ ਅਭਿਆਸ ਹੈ ਉਹ ਲਗਾਤਾਰ ਕੀਤਾ ਜਾ ਰਿਹਾ। ਤਾਂ ਬਾਰਡਰਾਂ ਦੇ ਉੱਪਰ ਜਿਹੜਾ ਮਾਹੌਲ ਪੂਰਾ ਤਣਾਅਪੂਰਨ ਹੈ। ਤਾਂ ਪਾਕਿਸਤਾਨ ਵਾਲੇ ਪਾਸੇ ਤੋਂ ਜਿਹੜੇ ਨਸ਼ਾ ਸਮਗਲਰ ਨੇ ਜਾਂ ਜਿਹੜੇ ਸਮਾਜ ਵਿਰੋਧੀ ਅਨਸਰ ਵੀ ਕਹਿ ਸਕਦੇ ਆ, ਉਹਨਾਂ ਦੇ ਵੱਲੋਂ ਜਿਹੜੇ ਲਗਾਤਾਰ ਕੁਛ ਨਾ ਕੁਛ ਜਿਹੜਾ ਗਲਤ ਸਮਾਨ ਆ ਉਹ ਬਾਰਡਰਾਂ ਦੇ ਉੱਪਰ ਸੁੱਟਿਆ ਜਾ ਰਿਹਾ, ਤਾਂ ਫੌਜ ਦੇ ਵੱਲੋਂ ਉਹ ਵੀ ਜਿਹੜਾ ਸਮਾਨ ਹੈ ਬਰਾਮਦ ਕੀਤਾ ਗਿਆ। ਕੱਲ੍ਹ ਵੀ ਤੁਸੀਂ ਦੇਖਿਆ ਕਿ ਫੌਜ ਦੇ ਵੱਲੋਂ ਕਾਫੀ ਸਾਰੇ ਪਿਸਟਲ, ਆਰ ਡੀ ਐਕਸ ਤੇ ਜਿਹੜੀਆਂ ਗੋਲੀਆਂ ਨੇ ਉਹ ਫੌਜ ਦੇ ਵੱਲੋਂ ਬਰਾਮਦ ਕੀਤੀਆਂ ਗਈਆਂ। ਤਾਂ ਇਸ ਸਭ ਦੇ ਚੱਲਦਿਆਂ ਹੀ ਜਿਹੜੀਆਂ ਦੋਵੇਂ ਦੇਸ਼ਾਂ ਦੀਆਂ ਫੌਜਾਂ ਨੇ ਉਹ ਤਿਆਰ ਬਰ ਤਿਆਰ ਨੇ। ਤਾਂ ਭਾਰਤੀ ਫੌਜ ਦੇ ਵੱਲੋਂ ਜਿਹੜਾ ਯੁੱਧ ਅਭਿਆਸ ਹੈ ਰਾਜਸਥਾਨ ਦੇ ਜੈਸਲਮੇਰ ਦੇ ਵਿੱਚ ਕੀਤਾ ਜਾ ਰਿਹਾ। ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਜਿਹੜੇ ਅਰਜਨ ਟੈਂਕ ਨੇ ਉਹਨਾਂ ਦੇ ਨਾਲ ਜਿਹੜਾ ਅਭਿਆਸ ਕੀਤਾ ਜਾ ਰਿਹਾ। ਲਗਾਤਾਰ ਤੋਪਾਂ, ਟੈਂਕ, ਫੌਜ ਦੀਆਂ ਜਿਹੜੀਆਂ ਗੱਡੀਆਂ ਨੇ ਉਹ ਤਿਆਰ ਬਰ ਤਿਆਰ ਨੇ। ਜਿਹੜਾ ਅਭਿਆਸ ਹੈ ਫੌਜ ਦੇ ਵੱਲੋਂ ਬਹੁਤ ਤੇਜ਼ੀ ਨਾਲ ਕੀਤਾ ਜਾ ਰਿਹਾ। ਬਹੁਤ ਸਾਰੀਆਂ ਜਿਹੜੀਆਂ ਤਸਵੀਰਾਂ ਨੇ ਵਾਇਰਲ ਹੋ ਰਹੀਆਂ ਨੇ ਸੋਸ਼ਲ ਮੀਡੀਆ ਦੇ ਉੱਪਰ। ਤਾਂ ਜੇਕਰ ਪਹਿਲਗਾਮ ਦੀ ਗੱਲ ਕਰੀ ਜਾਵੇ, ਜਿਹੜਾ ਜੰਮੂ ਕਸ਼ਮੀਰ ਦਾ ਬਾਰਡਰ ਹੈ ਉੱਥੇ ਜਿਹੜੀ ਫੌਜ ਦੇ ਵੱਲੋਂ ਸਰਚ ਆਪਰੇਸ਼ਨ ਹੈ ਜਿਹੜਾ ਲਗਾਤਾਰ ਚਲਾਇਆ ਜਾ ਰਿਹਾ ਉਸ ਦਿਨ ਦਾ। ਫੌਜ ਚੱਪੇ ਚੱਪੇ ਤੇ ਜਿਹੜੀ ਤਾਇਨਾਤ ਹੈ, ਬਹੁਤ ਬਰੀਕੀ ਦੇ ਨਾਲ ਬਾਰਡਰ ਏਰੀਆ ਦੀ ਜਿਹੜੀ ਹੈ ਗਸ਼ਤ ਕਰ ਰਹੀ ਹੈ, ਉੱਥੇ ਸਰਚ ਆਪਰੇਸ਼ਨ ਚਲਾਇਆ ਹੋਇਆ ਫੌਜ ਦੇ ਵੱਲੋਂ। ਤਾਂ ਹੁਣ ਇਹ ਇਹ ਜਿਹੜੀ ਵੀਡੀਓ ਨਿਕਲ ਕੇ ਸਾਹਮਣੇ ਆ ਰਹੀ ਹੈ ਇਹ ਜੈਸਲਮੇਰ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਸੈਨਾ ਦੇ ਵੱਲੋਂ ਯੁੱਧ ਅਭਿਆਸ ਕੀਤਾ ਜਾ ਰਿਹਾ। ਲਗਾਤਾਰ ਫੌਜ ਦੇ ਜਿਹੜੇ ਇਹ ਸਾਧਨ ਨੇ ਜਾਂ ਟੈਂਕ ਨੇ ਜਾਂ ਤੋਪਾਂ ਨੇ, ਜਿੰਨਾ ਵੀ ਹਥਿਆਰ ਨੇ ਸਾਰੇ ਹੀ ਰਾਜਸਥਾਨ ਦੇ ਜੈਸਲਮੇਰ 'ਚ ਫੌਜ ਹੈ ਜਿਹੜੀ ਲੈ ਕੇ ਪਹੁੰਚੀ ਹੋਈ ਹੈ, ਉੱਥੇ ਜਿਹੜਾ ਉਹਨਾਂ ਦਾ ਅਭਿਆਸ ਕੀਤਾ ਜਾ ਰਿਹਾ। ਤਾਂ ਬਹੁਤ ਸਾਰੀਆਂ ਵੀਡੀਓਜ਼ ਹੈ ਪਾਕਿਸਤਾਨ ਦੇ ਵੱਲੋਂ ਵੀ ਜਿਹੜੀਆਂ ਵਾਇਰਲ ਕੀਤੀਆਂ ਜਾ ਰਹੀਆਂ ਨੇ ਕਿ ਪਾਕਿਸਤਾਨ ਦੀ ਫੌਜ ਹੈ ਉਹ ਜਿਹੜੀ ਬਾਰਡਰਾਂ ਵੱਲ ਨੂੰ ਸਿੱਧੀ ਹੋ ਚੁੱਕੀ ਹੈ। ਤਾਂ ਜਿਹੜਾ ਦੋਵੇਂ ਦੇਸ਼ਾਂ ਦਾ ਮਾਹੌਲ ਹੈ ਉਹ ਲਗਾਤਾਰ ਤਣਾਅਪੂਰਨ ਬਣਿਆ ਹੋਇਆ। ਪਹਿਲਗਾਮ ਹਮਲਾ ਦੇਸ਼ ਦੇ ਵਿੱਚ ਬਹੁਤ ਹੀ ਵੱਡਾ ਜਿਹੜਾ ਹਮਲਾ ਸੀ, ਬਹੁਤ ਨਿੰਦਣਯੋਗ ਹਮਲਾ ਸੀ। ਉਸ ਹਮਲੇ ਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਨਿਹੱਥੇ ਨਿਰਦੋਸ਼ ਲੋਕ ਮਾਰੇ ਗਏ ਸੀ। ਤਾਂ ਉਸ ਤੋਂ ਬਾਅਦ ਵਿੱਚ ਫੌਜ ਨੇ ਜਿਹੜਾ ਆਪਣਾ ਕੰਮ ਹੈ ਉਹ ਆਰੰਭ ਕਰ ਦਿੱਤਾ। ਫੌਜ ਪੂਰੀ ਤਾਇਨਾਤ ਹੈ ਬਾਰਡਰਾਂ ਦੇ ਉੱਪਰ। ਜੇਕਰ ਗੱਲ ਕਰੀ ਜਾਵੇ, ਭਾਰਤੀ ਫੌਜ ਨੇ ਜਿਹੜਾ ਆਪਣਾ ਯੁੱਧ ਅਭਿਆਸ ਹੈ ਉਹ ਲਗਾਤਾਰ ਸ਼ੁਰੂ ਕੀਤਾ ਹੋਇਆ। ਤਾਂ ਜੈਸਲਮੇਰ ਦੇ ਵਿੱਚ ਫੌਜ ਦੇ ਵੱਲੋਂ ਲਗਾਤਾਰ ਜਿਹੜੀਆਂ ਤਿਆਰੀਆਂ ਉਹ ਕੀਤੀਆਂ ਜਾ ਰਹੀਆਂ ਨੇ। ਤਾਂ ਸਾਰੇ ਹੀ ਦੇਸ਼ ਦੇ ਬਾਰਡਰਾਂ ਦੇ ਉੱਪਰ ਜਿਹੜਾ ਮਾਹੌਲ ਹੈ ਉਹ ਤਣਾਅਪੂਰਨ ਹੈ। ਫੌਜ ਦੇ ਵੱਲੋਂ ਜਿਹੜੀ ਹਰ ਕਿਸਮ ਦੀ ਜਿਹੜੀ ਤਿਆਰੀ ਹੈ ਉਹ ਕੀਤੀ ਗਈ ਹੈ। ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਫੌਜ ਦੇ ਵੱਲੋਂ ਜਿਹੜੀ ਧਰਤੀ ਆ ਉਹ ਪੁੱਟ-ਪੁੱਟ ਕੇ ਸਿੱਟੀ ਜਾ ਰਹੀ ਹੈ। ਜਿਹੜੇ ਟੈਂਕ ਨੇ ਉਹ ਪੂਰੇ ਜੈਸਲਮੇਰ ਦੇ ਜਿਹੜੇ ਰੇਤ ਦੇ ਟਿੱਬੇ ਆ ਉਹਨਾਂ ਦੇ ਉੱਪਰ ਘੁੰਮਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਫੌਜ ਆਪਣਾ ਜਿਹੜਾ ਯੁੱਧ ਅਭਿਆਸ ਹੈ ਉਦੋਂ ਹੀ ਕਰਦੀ ਹੁੰਦੀ ਹੈ ਜਦੋਂ ਕੋਈ ਮਾਹੌਲ ਹੈ ਜਿਹੜਾ ਤਣਾਅਪੂਰਨ ਬਣ ਜਾਵੇ। ਵਾਕਈ ਹੀ ਮਾਹੌਲ ਜਿਹੜਾ ਦੋਵਾਂ ਦੇਸ਼ਾਂ ਦੇ ਵਿੱਚ ਬਹੁਤ ਜ਼ਿਆਦਾ ਤਣਾਅਪੂਰਨ ਹੈ, ਕਿਉਂਕਿ ਬੀਤੇ ਦਿਨ ਪਹਿਲਾਂ ਜਿਹੜਾ ਹਮਲਾ ਹੋਇਆ ਸੀ ਪਹਿਲਗਾਮ ਦੇ ਵਿੱਚ, ਪਾਕਿਸਤਾਨ ਦੇ ਵੱਲੋਂ ਉਸ ਹਮਲੇ ਨੂੰ ਲੈ ਕੇ ਵੀ ਜਿਹੜੇ ਉਲਟੇ ਸਿੱਧੇ ਬਿਆਨ ਦਿੱਤੇ ਗਏ ਸੀ, ਤਾਂ ਉਸ ਦੇ ਜਵਾਬ ਵਿੱਚ ਭਾਰਤੀ ਫੌਜ ਦੇ ਵੱਲੋਂ ਵੀ ਬਹੁਤ ਸਾਰੇ ਜਿਹੜੇ ਬਿਆਨ ਦਿੱਤੇ ਗਏ। ਬਹੁਤ ਸਾਰੀਆਂ ਜਿਹੜੀਆਂ ਸੀਮਾਵਾਂ ਪਾਕਿਸਤਾਨ ਦੇ ਨਾਲ ਸਾਂਝੀਆਂ ਸੀ ਭਾਰਤ ਦੇਸ਼ ਦੀਆਂ, ਉਹ ਬੰਦ ਕਰ ਦਿੱਤੀਆਂ ਨੇ। ਆਪਸੀ ਭਾਈਚਾਰਕ ਦਾ ਜਿਹੜੇ ਜਿਹੜਾ ਨਾਤਾ ਸੀ ਉਹ ਵੀ ਭਾਰਤ ਦੇ ਵੱਲੋਂ ਪਾਕਿਸਤਾਨ ਦੇ ਨਾਲੋਂ ਤੋੜ ਦਿੱਤਾ ਗਿਆ। ਅਟਾਰੀ ਵਾਹਗਾ ਸਰਹੱਦ ਹੈ ਜਿਹੜੀ ਉਹ ਵੀ ਬੰਦ ਕਰ ਦਿੱਤੀ ਹੈ। ਪਾਕਿਸਤਾਨ ਦੇ ਜਿੰਨੇ ਵੀ ਲੋਕ ਭਾਰਤ ਦੇ ਵਿੱਚ ਆ ਕੇ ਰਹਿੰਦੇ ਸੀ ਜਾਂ ਕੰਮਕਾਰ ਕਰਨ ਲਈ ਆਏ ਸੀ ਜਾਂ ਫਿਰ ਜਿਨ੍ਹਾਂ ਦੀਆਂ ਰਿਸ਼ਤੇਦਾਰੀਆਂ ਸੀ, ਉਹਨਾਂ ਸਾਰਿਆਂ ਨੂੰ ਭਾਰਤ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ, ਕਿਉਂਕਿ ਇਹ ਬਹੁਤ ਸਾਰੇ ਜਿਹੜੇ ਸੂਬੇ ਨੇ ਪਾਕਿਸਤਾਨ ਦੇ, ਬਹੁਤ ਸਾਰੇ ਸੂਬੇ ਨੇ ਭਾਰਤ ਦੇ ਜਿਨ੍ਹਾਂ ਦੇ ਵਿੱਚ ਆ ਕੇ ਇਹ ਇੱਕ ਦੂਜੇ ਦੇਸ਼ਾਂ ਦੇ ਜਿਹੜੇ ਲੋਕ ਨੇ ਕੰਮ ਕਰਦੇ ਨੇ। ਬਹੁਤ ਸਾਰੇ ਪਾਕਿਸਤਾਨੀ ਭਾਰਤ ਦੇ ਵਿੱਚ ਕੰਮ ਕਰਦੇ ਸੀ। ਜੇਕਰ ਹਰਿਆਣਾ ਦੀ ਗੱਲ ਕਰੀ ਜਾਵੇ, ਹਰਿਆਣਾ ਦੇ ਵਿੱਚੋਂ ਵੀ ਸੀਐਮ ਨਾਇਬ ਸਿੰਘ ਸੈਣੀ ਉਹਨਾਂ ਨੇ ਜਿਹੜਾ ਬਿਆਨ ਦਿੱਤਾ ਹੈ ਕਿ ਜਿਹੜੇ ਪਾਕਿਸਤਾਨੀ ਨੇ ਉਹਨਾਂ ਨੂੰ ਚੌਵੀ ਘੰਟਿਆਂ ਦਾ ਸਮਾਂ, ਜੇਕਰ ਉਹ ਜਾਂਦੇ ਤਾਂ ਠੀਕ ਹੈ, ਨਹੀਂ ਜਾਂਦੇ ਤਾਂ ਅਸੀਂ ਉਹਨਾਂ ਨੂੰ ਪੁਲਿਸ ਦੇ ਰਾਹੀਂ ਜਿਹੜਾ ਚੱਕ ਕੇ ਉਹਨਾਂ ਦੇ ਦੇਸ਼ ਵਿੱਚ ਭੇਜਿਆ ਜਾਵੇਗਾ। ਤਾਂ ਮਾਹੌਲ ਹੈ ਜਿਹੜਾ ਦੋਵਾਂ ਦੇਸ਼ਾਂ ਦੇ ਵਿੱਚ ਪੂਰਾ ਤਣਾਅਪੂਰਨ ਬਣਿਆ ਹੋਇਆ। ਤਾਂ ਹੁਣ ਫੌਜ ਦੇ ਵੱਲੋਂ ਜਿਹੜਾ ਯੁੱਧ ਅਭਿਆਸ ਹੈ ਜੈਸਲਮੇਰ ਦੇ ਵਿੱਚ ਕੀਤਾ ਜਾ ਰਿਹਾ। ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਇਹ ਜਿਹੜੇ ਟੈਂਕ ਨੇ, ਟੈਂਕ ਧੂੜਾ ਪੱਟਦੇ ਹੋਏ ਨਜ਼ਰ ਆ ਰਹੇ ਨੇ। ਇਸ ਤਰ੍ਹਾਂ ਦਾ ਅਭਿਆਸ ਉਦੋਂ ਹੀ ਕੀਤਾ ਜਾਂਦਾ ਜਦੋਂ ਮਾਹੌਲ ਤਣਾਅਪੂਰਨ ਬਣਿਆ ਹੋਵੇ, ਕਿਉਂਕਿ ਕੁਝ ਵੀ ਪਤਾ ਨਹੀਂ, ਕਿਸੇ ਵੀ ਟਾਈਮ ਜਿਹੜੀ ਕੋਈ ਵੀ ਹਲਚਲ ਹੈ ਉਹ ਪਾਕਿਸਤਾਨ ਕਰ ਸਕਦਾ ਹੈ। ਜੇ ਕੋਈ ਵੀ ਇਸ ਤਰ੍ਹਾਂ ਦੀ ਹਲਚਲ ਹੁੰਦੀ ਹੈ ਤਾਂ ਉਸ ਦਾ ਮੂੰਹ ਤੋੜ ਜਵਾਬ ਦੇਣ ਲਈ ਭਾਰਤੀ ਫੌਜ ਹੈ ਜਿਹੜੀ ਉਹ ਤਿਆਰ ਬਰ ਤਿਆਰ ਨਜ਼ਰ ਆ ਰਹੀ ਹੈ। ਤਾਂ ਦੇਖ ਸਕਦੇ ਤੁਸੀਂ ਕਿਸ ਤਰੀਕੇ ਦੇ ਨਾਲ ਭਾਰਤੀ ਫੌਜ ਦੇ ਵੱਲੋਂ ਜਿਹੜਾ ਯੁੱਧ ਅਭਿਆਸ ਹੈ ਸੈਨਾ ਦੇ ਵੱਲੋਂ ਰਾਜਸਥਾਨ ਦੇ ਜੈਸਲਮੇਰ ਦੇ ਵਿੱਚ ਕੀਤਾ ਜਾ ਰਿਹਾ। ਲਗਾਤਾਰ ਜਿਹੜੀ ਫੌਜ ਹੈ ਉਹ ਪੂਰੀ ਜਿਹੜੀ ਚੌਕਸ ਹੈ, ਕਿਉਂਕਿ ਸਾਰੇ ਹੀ ਬਾਰਡਰਾਂ ਦੇ ਉੱਪਰ ਜਿਹੜੀ ਭਾਰਤ ਦੇ ਵੱਲੋਂ ਸੁਰੱਖਿਆ ਵਧਾ ਦਿੱਤੀ ਗਈ ਹੈ। ਕੱਲ੍ਹ ਦੀਆਂ ਬਹੁਤ ਸਾਰੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਫੌਜ ਦੇ ਵੱਲੋਂ ਜਿਹੜੇ ਬਾਰਡਰ ਨਾਲ ਲੱਗਦੇ ਇਲਾਕੇ ਨੇ, ਉੱਥੇ ਚੱਪੇ ਚੱਪੇ ਤੇ ਜਿਹੜੀ ਸਰਚ ਹੈ ਉਹ ਕੀਤੀ ਜਾ ਰਹੀ ਹੈ, ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ। ਬਹੁਤ ਸਾਰੇ ਸ਼ੱਕੀ ਵਿਅਕਤੀ ਨੇ ਜਿਹੜੇ ਉਹ ਵੀ ਹਿਰਾਸਤ ਦੇ ਵਿੱਚ ਲਏ ਗਏ ਨੇ ਭਾਰਤੀ ਫੌਜ ਦੇ ਵੱਲੋਂ, ਤਾਂ ਉਹਨਾਂ ਤੋਂ ਬੜੀ ਗਹਿਰਾਈ ਦੇ ਨਾਲ ਜਿਹੜੀ ਹੈ ਪੁੱਛਗਿੱਛ ਕੀਤੀ ਜਾ ਰਹੀ ਹੈ। ਤਾਂ ਮਾਹੌਲ ਤਣਾਅਪੂਰਨ ਹੋਣ ਦੇ ਕਾਰਨ ਭਾਰਤੀ ਫੌਜ ਹੈ ਜਿਹੜੀ ਉਹ ਜੈਸਲਮੇਰ ਦੇ ਵਿੱਚ ਯੁੱਧ ਦਾ ਜਿਹੜਾ ਅਭਿਆਸ ਕਰ ਰਹੀ ਹੈ, ਕਿਉਂਕਿ ਅਕਸਰ ਹੀ ਜਿਹੜੀਆਂ ਫੌਜਾਂ ਹੁੰਦੀਆਂ ਨੇ ਉਹ ਆਪਣੀ ਤਿਆਰੀ ਕਰਦੀਆਂ ਨੇ, ਆਪਣੇ ਜਿਹੜੇ ਟੈਂਕ ਨੇ, ਤੋਪਾਂ ਨੇ ਜਾਂ ਆਪਣੇ ਜਿਹੜੇ ਆ ਗੱਡੀਆਂ ਨੇ, ਉਹਨਾਂ ਨੂੰ ਪੂਰੀਆਂ ਤਿਆਰ ਬਰ ਤਿਆਰ ਕਰਕੇ ਹੀ ਬਾਰਡਰਾਂ ਵੱਲ ਨੂੰ ਜਿਹੜੀਆਂ ਕੂਚ ਕਰਦੀਆਂ ਨੇ। ਤਾਂ ਹੁਣ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਇਹ ਜਿਹੜੀਆਂ ਰਾਜਸਥਾਨ ਦੇ ਜੈਸਲਮੇਰ ਤੋਂ ਸਾਹਮਣੇ ਆ ਰਹੀਆਂ ਨੇ ਕਿ ਕਿਸ ਤਰ੍ਹਾਂ ਜਿਹੜੀ ਭਾਰਤੀ ਫੌਜ ਦੇ ਵੱਲੋਂ ਲਗਾਤਾਰ ਜਿਹੜੀ ਤਿਆਰੀ ਵਿੱਢੀ ਹੋਈ ਹੈ। ਯੁੱਧ ਅਭਿਆਸ ਕਰਕੇ ਦੁਸ਼ਮਣ ਨੂੰ ਇਹ ਵੀ ਦਿਖਾਇਆ ਜਾ ਰਿਹਾ ਕਿ ਅਸੀਂ ਤਿਆਰ ਬਰ ਤਿਆਰ ਹੈ, ਤੁਸੀਂ ਕੋਈ ਵੀ ਜਿਹੜੀ ਹਰਕਤ ਕਰਨ ਦੀ ਕੋਸ਼ਿਸ਼ ਨਾ ਕਰਿਓ, ਨਹੀਂ ਤਾਂ ਉਸ ਦਾ ਜਿਹੜਾ ਜਵਾਬ ਹੈ ਮੂੰਹ ਤੋੜ ਤੁਹਾਨੂੰ ਅਸੀਂ ਦੇ ਹੀ ਦੇਵਾਂਗੇ। ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਭਾਰਤੀ ਫੌਜ ਦੇ ਵੱਲੋਂ ਆਪਣੀ ਜਿਹੜੀ ਤਾਕਤ ਹੈ ਉਹ ਦਿਖਾਈ ਜਾ ਰਹੀ ਹੈ। ਭਾਰਤੀ ਫੌਜ ਦੇ ਕੋਲ ਬਹੁਤ ਸਾਰੇ ਜਿਹੜੇ ਟੈਂਕ ਨੇ, ਬਹੁਤ ਸਾਰੀਆਂ ਗੱਡੀਆਂ ਨੇ, ਬਹੁਤ ਜਿਹੜਾ ਅਸਲਾ ਹੈ, ਜੋ ਕਿ ਪਾਕਿਸਤਾਨ ਦੇ ਕੋਲ ਹਜੇ ਵੀ ਵੀਹ ਸਾਲ ਉਹ ਅਸਲਾ ਲੈਣ ਦੀ ਜਿਹੜੀ ਹੈ ਔਕਾਤ ਨਹੀਂ ਹੈ ਪਾਕਿਸਤਾਨ ਦੀ, ਕਿਉਂਕਿ ਭਾਰਤ ਨੇ ਬਹੁਤ ਤਰੱਕੀ ਕੀਤੀ ਹੈ। ਭਾਰਤ ਦੇ ਕੋਲ ਬਹੁਤ ਸਾਰੇ ਇੰਪੋਰਟਡ ਹਥਿਆਰ ਨੇ ਜਿਹੜੇ ਅਮਰੀਕਾ ਤੋਂ ਇੰਪੋਰਟ ਕੀਤੇ ਹੋਏ ਨੇ। ਤਾਂ ਜਿਹੜਾ ਯੁੱਧ ਅਭਿਆਸ ਹੈ ਉਹਨਾਂ ਹੀ ਹਥਿਆਰਾਂ ਦੇ ਨਾਲ, ਉਹਨਾਂ ਹੀ ਜਿਹੜੇ ਐਡਵਾਂਸ ਟੈਕਨੋਲੋਜੀ ਵਾਲੇ ਟੈਂਕ ਨੇ, ਤੋਪਾਂ ਨੇ, ਉਹਨਾਂ ਦੇ ਨਾਲ ਕੀਤਾ ਜਾ ਰਿਹਾ। ਤਾਂ ਇਹ ਜਿਹੜੀਆਂ ਤਸਵੀਰਾਂ ਤੁਸੀਂ ਰਾਜਸਥਾਨ ਦੇ ਜੈਸਲਮੇਰ ਤੋਂ ਦੇਖ ਰਹੇ ਹੋ।